ਧੋ ਦੇ ਚੂੜੀਆਂ, ਧੋ ਦੇ, ਧੋ ਦੇ, ਧੋ ਦੇ।
ਧੋਤੀਆਂ, ਬਸ ਧੋਤੀਆਂ, ਧੋਤੀਆਂ। ਹਾਂਜੀ, ਬਸ ਵਾਈਟ ਹੀ ਪੈਣੀਆਂ ਨੇ, ਬਸ ਰੈੱਡ ਪਾ ਲੈਣੀਆਂ ਨੇ ਅੱਗੇ ਮੰਮੀ।
ਛੇ ਛੇ ਕੁ ਪਾ ਲਾ ਰੈੱਡ, ਹਨਾ?
ਸਾਰੀਆਂ।
ਐਵੇਂ ਲਾਉਂਗੇ।
ਕੋਈ ਨਾ, ਦੱਬ ਕੇ।
ਹਾਂ, ਬਸ ਇੱਕ ਵਾਰੀ ਨੇੜੇ ਜੇ।
ਹੁਣ ਐਵੇਂ ਲਾਉਂਗੇ।
ਐਂ ਦਿਖਾ ਦੇ ਜਿਵੇਂ ਨੰਨੂ ਨੇ ਪਾ।
ਪਾ, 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 ਪਾ। ਜਾ ਪਾ।
ਲਾਈ ਇੱਕ।
ਜਾ।
ਉਹ ਬਾਕੀ ਮੈਂ।
ਚੱਲ, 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 ਚੱਲ। ਓਹ।
ਹਾਂ, ਤਾਂ ਖੁੱਲੀਆਂ ਹੀ।
ਆਓ। ਹੁਣ ਐਵੇਂ ਕਰ, ਐਵੇਂ, ਐਵੇਂ।
ਹਾਂ, ਹਰੀ, ਹਰੀ ਪੁੱਤ, ਹਾਂ। ਰੈੱਡ ਤੋਂ ਬਾਅਦ।
Thank you.
Bye bye. Bye bye.
Bye bye.
Bye bye.
Hello and welcome guys, ਕੀ ਹਾਲ ਚਾਲ ਆ ਬਾਬੇ? ਠੀਕ ਠਾਕ ਹੋ? ਸਿਹਤਾਂ ਕਾਇਮ ਆ? Welcome ਹੈ ਤੁਹਾਡਾ ਆਪਣੇ YouTube channel Meet and ਤੇ।
Meet and Preet vlogs
ਲੱਗੇ ਬਾਬੇ ਵਲੌਗ ਦੀ ਸਟਾਰਟਿੰਗ ਕਰਨ। ਵਲੌਗ ਆਪਾਂ ਸਟਾਰਟ ਕੀਤਾ ਮਾਰਨਿੰਗ 10:30 ਅਰਾਊਂਡ ਟਾਈਮ ਹੀ ਹੈਗਾ। ਤੇ ਬਾਕੀ thank you so much, ਸਾਰੇ ਜਣੇ ਵਧੀਆ ਪਿਆਰ ਦਿੰਦੇ ਹੋ ਵੀਡੀਓ ਨੂੰ, thank you so much, ਸਾਰਿਆਂ ਦਾ ਦਿਲੋਂ ਧੰਨਵਾਦ ਆ। ਬਾਕੀ ਸ਼ੁਕਰਗੁਜ਼ਾਰ ਆ ਸਾਰਿਆਂ ਦੇ, ਸੱਚੇ ਪਾਤਸ਼ਾਹ ਦੇ ਤੇ ਤੁਹਾਡਾ ਸਾਰਿਆਂ ਦਾ, ਕਿਉਂਕਿ ਤੁਹਾਡੀ ਬਦੌਲਤ ਹੀ ਆਪਾਂ ਇੱਥੇ ਤੱਕ ਆ। ਤੇ ਆਪਾਂ ਜਿਹੜਾ ਅੱਜ ਵਲੌਗ ਆ, ਇਹ ਵਲੌਗ ਹੈਗਾ ਆਪਾਂ ਜਿਹੜਾ ਮੀਤ ਦਾ ਚੂੜਾ ਵਧਾਉਣਾ, ਵਧਾਉਣ ਦੀ ਜਿਹੜੀ ਚੂੜਾ ਵਧਾਉਣ ਦੀ ਰਸਮ ਹੁੰਦੀ ਆ, ਉਹ ਅੱਜ ਕਰਨੀ ਆ।
ਵਧਾਉਣ ਦਾ ਵਲੌਗ ਹੈ।
ਤੇ ਨੰਨੂ ਤੁਹਾਨੂੰ ਪਤਾ ਹੀ ਆ ਹਨਾ, ਮੇਰੀ ਭਤੀਜੀ ਆ ਜਿਹੜੀ ਛੋਟੀ, ਤੇ ਉਹ ਤੋਂ ਉਹੀ ਕਰੂਗੀ ਸਾਰਾ। ਤੇ ਉਹ ਆ ਰਹੇ ਨੇ, ਤੇ ਬਸ ਫਿਰ ਉਸ ਤੋਂ ਪਹਿਲਾਂ ਨਾਲੇ ਆਪਾਂ ਕੁਝ ਗਿਫਟ ਵੀ ਲੈ ਲਈਏ ਉਹਨਾਂ ਵਾਸਤੇ।
ਹਾਂਜੀ, ਗਿਫਟ ਲੈਣ ਜਾਣਾ।
ਤੇ ਪਹਿਲਾਂ ਅਸੀਂ ਸੋਚਿਆ ਸੀ ਕਿ ਚਲੋ ਉਹਨਾਂ ਨੂੰ ਥੋੜਾ ਬਹੁਤਾ ਕੁਝ ਪੈਸੇ ਵਗੈਰਾ ਦੇ ਦਾਂਗੇ ਹਨਾ, ਜੋ ਕਿ ਸ਼ਗਨ ਬਣਦਾ। ਬਟ ਅਸੀਂ ਸੋਚਿਆ ਕਿ ਯਾਰ ਚਲੋ ਪੈਸੇ ਬੱਚੇ ਨੇ ਕੀ ਕਰਨੇ ਨੇ ਹਨਾ, ਤੇ ਕੋਈ ਗਿਫਟ ਇਹੋ ਜਿਹਾ ਦੇ ਦਿੰਦੇ ਆ ਜਾਂ ਕੋਈ ਕੱਪੜੇ ਦੇ ਦਿੰਦੇ ਆ ਜਿਹੜਾ ਮਤਲਬ ਯੂਜ਼ ਵੀ ਹੋ ਜੇ ਜਾਂ ਉਹਦੇ ਅੱਗੇ ਕੰਮ ਵੀ ਆ ਜੇ ਹਨਾ, ਕੋਈ ਐਦਾਂ ਦੀ ਚੀਜ਼ ਲੈ ਦਿੰਦੇ ਆ। ਤਾਂ ਇਸੇ ਚੱਕਰ 'ਚ ਮੈਂ ਵੀ ਰੈਡੀ ਆ, ਨਹਾ ਕੇ ਮੀਤ ਵੀ ਰੈਡੀ ਆ, ਤੇ ਕਰ ਲਓ ਸਿਰ, ਫਿਰ ਆਪਾਂ ਚੱਲਦੇ ਆ ਫਿਰ। ਠੀਕ ਆ, ਤੇ ਮਿਲਦੇ ਆ ਬਾਬੇ ਅੱਗੇ ਚੱਲ ਕੇ ਫਿਰ। ਤੇ ਸੋਚਿਆ ਸੀ ਕਿ ਮੈਂ ਤੇ ਮੀਤ ਜਾਵਾਂਗੇ, ਬਟ ਹੁਣ ਮੈਂ ਤੇ ਮੰਮੀ ਚੱਲੇ ਆ, ਬਾਈਕ ਤੇ ਹੀ ਜਾਵਾਂਗੇ ਕਿਉਂਕਿ ਬਾਜ਼ਾਰ ਹੀ ਜਾਣਾ। ਤੇ ਚੱਲਦੇ ਆ ਫਿਰ, ਮਿਲਦੇ ਆ। ਉਹ ਇੱਕ ਲੈਣੇ ਸੀਗੇ ਫੁੱਲ, ਫੁੱਲ ਵੀ ਆਪਾਂ ਲੈ ਲਏ ਕਿਉਂਕਿ ਥਾਲ 'ਚ ਪਾ ਕੇ, ਜਿਵੇਂ ਮਤਲਬ ਪਰਾਤ 'ਚ ਪਾ ਕੇ ਕੱਚੀ ਲੱਸੀ ਪਾਉਂਦੇ ਆ, ਫਿਰ ਉਹ ਜਿਹੜੀ ਵੀ ਰਸਮ ਹੁੰਦੀ ਆ ਉਹਦੇ ਵਾਸਤੇ ਆਪਾਂ ਫੁੱਲ ਵੀ ਲੈ ਲਏ। ਮੈਂ ਤਾਂ ਭੁੱਲ ਗਿਆ ਸੀ, ਮੀਤ ਦਾ ਫੋਨ ਆਇਆ ਤਾਂ ਕਰਕੇ ਯਾਦ ਆ ਗਏ। ਹੁਣ ਅੱਗੇ ਲੈ ਲਈਏ ਨੰਨੂ ਵਾਸਤੇ ਕੋਈ, ਦੇਖਦੇ ਆ ਕੋਈ ਗਿਫਟ ਜਾਂ ਕੱਪੜੇ ਕੁੱਪੜੇ ਜੋ ਵੀ ਲੈਣਾ ਲੈ ਕੇ ਫਿਰ ਤੁਹਾਨੂੰ ਮਿਲਦੇ ਆ। ਲਓ ਵੀ ਮਿੱਤਰੋ, ਲੈ ਲਈਏ ਨੰਨੂ ਵਾਸਤੇ ਕੋਈ ਡਰੈਸ ਡਰੂਸ, ਦੇਖਦੇ ਆ, ਅੱਗੇ ਮਿਲਦਾ ਤੁਹਾਨੂੰ, ਹਲੇ ਪਸੰਦ ਕਰ ਰਹੇ ਆ। ਲਓ ਵੀ ਮਿੱਤਰੋ, ਆਹ ਲਿਆ ਯੈਲੋ ਜਿਹਾ, ਤੇ ਘਰੇ ਜਾ ਕੇ ਦਿਖਾਉਂਦੇ ਆ ਬਾਕੀ ਤੁਹਾਨੂੰ ਫਿਰ। ਕਿ ਸਾਰਾ ਕੁਝ ਵਧੀਆ ਚੱਲੀ ਜਾਂਦਾ ਮਿੱਤਰੋ, ਓਕੇ ਰਿਪੋਰਟ ਆ। ਤੇ ਲੈ ਲਈਏ ਮਿਠਾਈ, ਇਕੱਲਾ ਮਿੱਠਾ ਮਿੱਠਾ ਰਹਿ ਗਿਆ ਲੈਣ ਲਈ, ਬਸ ਉਹ ਲੈ ਲਈਏ ਤੇ ਮਿਲਦੇ ਆ ਫਿਰ।
ਉਸ ਤੋਂ ਬਾਅਦ ਇੱਕ ਲੈਣੀਆਂ ਨੇ ਮੀਤ ਦੇ ਚੂੜੀਆਂ, ਕਿਉਂਕਿ ਜਿਹੜੀਆਂ ਉਹ ਤੇ ਚੂੜਾ ਤਾਰ ਕੇ ਪਾਊਗੀ ਨਾ, ਤਾਂ ਕਰਕੇ ਉਹ ਲੈਣੀਆਂ ਰਹਿ ਗਈਆਂ। ਤੇ ਮਿਲਦੇ ਆ ਘਰੇ ਜਾ ਕੇ।
ਇਹ ਵਾਲਾ ਗਿਫਟ ਜਿਹੜਾ ਅਸੀਂ ਨੰਨੂ ਨੂੰ ਸੂਟ ਦੇ ਰਹੇ ਹਾਂ, ਇਹ ਅਸੀਂ ਇਹ ਰੱਖਿਆ ਹੋਇਆ। ਇਹ ਮੈਂ ਕੜਛੀ ਕਿਉਂ ਰੱਖੀ ਹੈ, ਤੁਹਾਨੂੰ ਦੱਸੂਗੀ। ਜਦ ਚੂੜਾ ਉਤਾਰੋਗੇ, ਇਹਦੇ ਵਿੱਚ ਸੀਰੀਅਸ ਵਾਈਜ਼ ਪਾਈ ਜਾਓਗੇ। ਫਿਰ ਪਿਛਲੀਆਂ ਚੂੜੀਆਂ ਵੱਡੀਆਂ ਹੁੰਦੀਆਂ ਨੇ, ਮਿਕਸ ਨਹੀਂ ਹੁੰਦੀਆਂ, ਇਸ ਕਰਕੇ ਲਿਆਈ ਹਾਂ। ਹੁਣ ਮੈਂ ਸਭ ਤੋਂ ਪਹਿਲਾਂ ਪਾਉਂਗੀ ਦੁੱਧ। ਇਹ ਅਸੀਂ ਚਾਦਰ ਨੀਚੇ ਤਾਂ ਵਿਛਾਈ ਹੋਈ ਹੈ ਕਿਉਂਕਿ ਸਾਡੇ ਬੈੱਡ ਦੇ ਉੱਪਰ ਸਾਰਾ ਕੁਝ ਗਿਰੇ ਨਾ। ਇਹਦੇ 'ਚ ਪਾਉਂਗੇ ਅਸੀਂ ਹੁਣ ਪਾਣੀ।
ਸਾਰੀ ਤਿਆਰੀ ਰੈਡੀ ਹੈ, ਬਸ ਹੁਣ ਸਿਰਫ ਨੰਨੂ ਦੀ ਵੇਟ ਕਰ ਰਹੇ ਹਾਂ। ਨੰਨੂ ਆ ਜੇ ਤੇ ਨੰਨੂ ਦਾ ਜਿਹੜਾ ਕਰਨ ਵਾਲਾ ਪਿਆਰ ਆ, ਉਹ ਨੰਨੂ ਕਰੇ ਤੇ ਆਪਣਾ ਤੋਹਫਾ ਲਵੇ, ਕਿ ਨਹੀਂ? ਹੈ ਮੰਮੀ? ਮੰਮੀ, ਕੀ ਕਰ ਰਹੇ ਹੈ?
ਡੈਕੋਰੇਸ਼ਨ।
ਤੇਰੇ ਖਾਣ ਵਾਸਤੇ ਸਜਾ ਰਹੇ ਹਾਂ।
ਬਾਈ, ਮੰਮੀ ਨੂੰ ਅੱਜ ਇੱਕ ਗੱਲ ਦਾ ਚਾਅ ਚੜ੍ਹ ਰਿਹਾ, ਮੰਮੀ ਦੱਸ ਨਹੀਂ ਸਕਦੀ। ਪਾਊਂਗਾ ਮੰਮੀ ਵਲੌਗ 'ਚ ਵੀਡੀਓ ਪਾਊਂਗਾ, ਪੱਕਾ ਪਾਊਂਗਾ। ਦੇਖੀ, ਇਹ ਮੰਮੀ ਬਾਈ ਉਡੀਕ ਰਹੀ ਹੈ ਕਿਸੇ ਨੂੰ ਫੜ ਕੇ ਅੱਜ। ਮੰਮੀ ਨੂੰ ਸਬਰ ਮੁੱਕ ਰਿਹਾ, ਮੰਮੀ ਇੰਤਜ਼ਾਰ ਨਹੀਂ ਹੋ ਰਿਹਾ। ਮੰਮੀ, ਵੀਡੀਓ ਪਾਉਂਗੇ, ਦੇਖਿਓ ਵਲੌਗ ਮੈਂ, ਸ਼ਰਤ ਲਾ ਲਓ, ਜੇ ਨਾ ਪਾਵਾਂ ਫਿਰ ਕਹਿ ਦਿਓ। ਵੀਡੀਓ ਪਾਉਂਗਾ ਗਰੁੱਪ 'ਚ, ਕਹਿੰਦਾ ਵਲੌਗ 'ਚ। ਮੰਮੀ ਦੇਖਿਓ ਮਾੜਾ ਜਿਹਾ ਇੱਧਰ ਦੇਖਿਓ ਇੱਕ ਵਾਰ। ਮੈਂ ਪਾਉਂਗਾ ਵੀਡੀਓ, ਇਹ ਪਾਉਂਗਾ ਪੱਕਾ। ਮੰਮੀ ਨਹੀਂ, ਮੰਮੀ ਇੰਤਜ਼ਾਰ ਨਹੀਂ ਨਾ ਹੋ ਰਿਹਾ, ਇੰਤਜ਼ਾਰ ਨਹੀਂ ਨਾ ਹੋ ਰਿਹਾ।
ਸਹੀ ਆ।
ਮੰਮੀ, ਜੱਫੀ ਕਿਸ ਤਰ੍ਹਾਂ ਪਾਉਂਗੇ? ਨੰਨੂ ਵੀ ਆ ਗਈ ਆਪਣੀ, ਏਕਮ ਵੀ ਆ ਗਿਆ। ਕਿਉਂ ਸ਼ਰਮਾ ਕਿਉਂ ਰਹੀ ਹੈ? ਨੰਨੂ ਵੀ ਆ ਗਈ, ਤੋਤੂ ਵੀ ਆ ਗਿਆ। ਤੋਤੂ, ਤੋਤੀ।
ਹਾਂਜੀ।
ਕੀ ਹਾਲ ਆ?
ਠੀਕ ਆ।
ਠੀਕ ਹੈ?
ਹਾਂਜੀ।
क्या पी रहे हैं?
ਸ਼ਰਾਬ।
हैं?
ਸ਼ਰਾਬ।
क्या पी रहे हैं?
ਦੇਖੋ ਜੀ।
ਆ ਕੀ ਹੈ ਜੀ?
ਹਾਂ।
ਹੈਂ? ਜੂਸ। ਜੂਸ। ਹੋਰ ਠੀਕ ਹੈ ਫਿਰ? ਚਲ ਠੀਕ ਹੈ। ਨੰਨੂ ਵੀ ਆ ਗਈ ਬੱਬੇ, ਤੇ ਬਸ ਹੁਣ ਤਿਆਰੀ ਆ, ਇਹ ਕਰਦੇ ਨੇ ਫਿਰ ਆਪਣਾ ਵਿਹਾਰ ਸ਼ੁਰੂ। ਤੇਰੇ ਕੱਪੜੇ ਤਾਰ ਕੇ ਨਾ, ਤੈਨੂੰ ਚੱਕ ਕੇ ਉਹਕੇ ਵਿੱਚ ਰੱਖ ਦੇਣਾ, ਠੀਕ ਹੈ? ਤੇਰੀ ਨਹਾਈ ਕਰਾਉਂਗੇ ਅੱਜ।
ਬਰਥਡੇ ਹੋ ਜਾਣਾ।
ਫਿਰ ਤੇਰਾ ਬਰਥਡੇ ਵੀ ਤਾਂ ਆ ਗਿਆ ਨਾ।
ਹੈਪੀ, ਉਹ ਡੁੱਲ ਗਿਆ, ਹਾਏ ਡੁੱਲ ਗਿਆ। ਕੋਲਡ ਡਰਿੰਕ ਗਲਾਸ ਸਿੱਧਾ ਤਾਂ ਰੱਖ ਦੇ।
ਹੈ ਕਮਾ?
ਤੁਸੀਂ ਪੈਗ ਲਾ ਲਿਆ।
ਪੈਗ ਲਾਇਆ ਅੱਜ।
ਹੋਰ।
ਗੰਦਾ ਬੱਚਾ, ਗੰਦਾ। ਨੰਨੂ ਦਾ ਗਿਫਟ ਹੈ ਭਾਈ।
ਨੰਨੂ ਕਾ ਸੂਟ ਲਾਏ ਆ ਹਮ, ਏਕੂ ਨੂੰ ਵੀ ਕੁਛ ਨਹੀਂ ਦਿੰਦੇ।
ਏਕੂ, ਏਕੂ, ਤੇਰਾ ਕੁਛ ਨਹੀਂ ਹੈ ਪੁੱਤ ਇਸ ਮਾ।
ਤੇਰਾ ਕੁਛ ਨਹੀਂ ਹੈ ਅੱਜ, ਅੱਜ ਆਪੇ ਲਿਆਉਂਗਾ, ਤੂੰ ਸਾਲੇ ਡੀਸੀ ਲੱਗਿਆ ਵਾ।
ਮੈਂ ਆਪੇ ਲੈ ਆਊਂਗਾ। ਤੁਸੀਂ ਦੀ ਮਿੱਟੀ ਛਿਲਕੇ ਹੋਇਆ।
ਹੈਂ?
ਤੁਸੀਂ ਡੀਸੀ ਲੱਗੇ ਹੋਏ?
ਹਾਂ, ਮੈਂ ਤਾਂ ਡੀਸੀ ਲੱਗਿਆ ਹੋਇਆ।
ਮੈਂ ਵੀ ਡੀਸੀ ਲੱਗਿਆ ਹੋਇਆ।
ਕਿੱਥੇ ਲੱਗਿਆ ਵਾ?
ਸਕੂਲ 'ਚ।
ਸਕੂਲ 'ਚ।
ਮੈਡਮ ਕਾ ਡੀਸੀ ਹੈ ਤੂੰ।
ਚਾਚੂ, ਜਿੱਦਾਂ ਟੈਟੂ ਲੈਣ ਆਏ ਤੇ ਨਾ ਇਹਨੂੰ, ਪੂਰੀ ਕਲਾਸ ਨੇ ਰੌਲਾ ਪਾ ਦਿੱਤਾ, ਇੱਕ
ਆ ਵੀ ਲਈ ਅੱਛਾ।
क्या चीज़ है?
ਇਹ ਨੰਨੂ ਦਊਗਾ। ਆ ਮੰਨੂ।
क्या ਲੱਗਿਆ?
ਆ ਉਂਗਲੀ ਨਾਲ। ਇਹ ਆ ਉਂਗਲੀ ਨਾਲ, ਹਾਂ।
ਹੁਣ ਮੇਰੇ ਲਈ ਫਿਰ।
ਤੇਰੇ ਲਾਊ ਟਿੱਕਾ ਮੈਡਮ ਕੇ ਛੇਤੀ।
ਕੋਈ ਨਾ, ਕੋਈ ਨਾ, ਮੂੰਹ ਮਿੱਠਾ ਕਰਾਓ।
ਚੱਲ।
ਮੇਰੀ ਆ ਗਈ।
ਇਹਨੂੰ ਵੀ ਖਿਲਾ ਯਾਰ ਕੁੜੀ ਨੂੰ, ਇੱਧਰ ਵਾਲੀ ਨੂੰ।
ਲੈ ਛੋਟੀ ਕੁੜੀ। ਖਾ ਜਾਓ, ਖਾ ਜਾਓ।
ਫੋਟੋ ਲੈ ਲੈ।
ਵਾਓ।
ਵਾਓ। ਵਾਓ। ਤੋਤੀ।
ਵਾਓ। Wow, wow, wow. ਮੈਂ ਕਰਾਂ। ਐਵੇਂ ਕਰ।
ਕਰਕੇ ਦਿਖਾ, ਵਾਓ। ਵਾਓ ਕਰ।
ਵਾਓ, ਵਾਓ। ਆ ਦੇਖੋ ਕੜਾ, ਕੜਾ। ਬੜੇ ਮਿੱਠਾ ਮਿੱਠਾ ਆਇਆ ਪਿਆ। ਦੇਖੋ, ਚਾਚੂ, ਚਾਚੂ, ਦੇਖੋ।
ਆ ਲੈ।
Wow, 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 wow.
ਕੱਢੇਗਾ?
ਹਾਂ, ਕਹਿੰਦਾ ਮੈਂ ਮੰਜੇ ਦੇ ਥੱਲੇ ਲੁਕੂੰਗਾ ਜਦ ਮਨਮੀਤ ਫੜ ਲਿਆ ਕਰੇ। ਕਹਿੰਦਾ ਫੜਨਾ ਥੋੜਾ ਮੈਨੂੰ, ਕਹਿੰਦਾ ਬਸ ਐਂ ਕਹੀ ਜਾਓ, ਇੱਕ ਪਤਾ ਨਹੀਂ ਕਿੱਥੇ ਗਿਆ।
ਪਤਾ ਨਹੀਂ ਕਿੱਥੇ
ਇੱਕ ਪਤਾ ਨਹੀਂ ਕਿੱਥੇ ਗਿਆ।
ਬਸ ਆ ਵਾਈਟ ਹੀ ਪੈਣੀਆਂ ਨੇ, ਬਸ ਰੈੱਡ ਪਾ ਲੈਣੀਆਂ ਨੇ ਅੱਗੇ ਮੰਮੀ।
ਛੇ ਛੇ ਕੁ ਪਾ ਲਾ ਰੈੱਡ, ਹਨਾ?
ਸਾਰੀਆਂ ਹੀ ਪਾਉਂਗੀ ਜੀ ਮੈਂ। ਬਸ ਘਟ ਗਿਆ ਹੁਣ ਤਾਂ, ਤੁਹਾਨੂੰ ਦਿਖਾਉਂਗੀ, ਬਸ ਬਹੁਤ ਘਟ ਗਿਆ ਹੁਣ ਤਾਂ, ਫਰਕ ਪੈ ਗਿਆ। ਉਹਨਾਂ ਦਾ ਪਾ ਦੇ ਪੁੱਤ, ਦੱਬ ਦੱਬ ਕੇ। ਇੱਕ ਮਿੰਟ, ਐ ਕਰਿਆ ਸੀ ਨਾ, ਇੱਧਰ ਨੂੰ ਆ।
ਕਿਸੇ ਤੋਂ ਕਰਾਉਂਦੇ ਭਾਈ, ਮੈਂ ਕਿਹਾ ਮੇਰਾ ਨੰਨੂ ਕਰੂਗਾ।
ਖਾ ਲਾ ਲੱਡੂ, ਇੱਕ ਖਾ ਲਾ। ਖਾ ਲਾ, ਖਾ ਲਾ। ਉਹ ਦੇਖਿਓ।
ਲੱਡੂ ਤਾਂ ਬਹੁਤ ਜੰਮੀ ਨੇ, ਲੱਡੂ ਤਾਂ ਬਹੁਤ ਜੰਮੀ ਨੇ।
ਤਾਂ ਹੀ ਤਾਂ ਖਾਣ ਲੱਗਾ।
ਬਹਿ ਜਾ, ਹਾਂ, ਮੈਂ ਬਹਿ ਜਾ।
ਤੁਸੀਂ ਆਪਣਾ ਕੰਮ ਕਰੋ, ਮੈਂ ਆਪਣਾ ਕੰਮ ਕਰਾਂ, ਕਿ ਨਹੀਂ?
ਹਾਂ, ਉਹ ਤਾਂ ਆਣੀ।
ਮੇਰਾ।
ਮੇਰਾ ਨਹੀਂ ਹੈ, ਮੇਰਾ ਹੈ।
ਤੇ ਚਾਚੀ ਦਾ।
ਮੇਰਾ ਹੈ। ਹਟ ਜਾ ਤੂੰ।
ਠੀਕ ਆ, ਠੀਕ ਆ, ਫਿਰ ਏਕੂ ਦਾ ਹੀ ਆ ਪਹਿਲਾਂ।
ਮਿੱਠਾ ਵੀ ਖਵਾ ਦੇ।
ਪਹਿਲਾਂ ਏਕੂ ਦਾ।
ਸਨੀ, ਆਏ ਮਾੜਾ ਜਿਹਾ, ਇਹ ਤਾਂ ਬਹੁਤ ਔਖਾ ਪਿਆ।
ਪਾ, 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 ਪਾ। ਜਾ ਪਾ।
ਲਾਈ ਏਕੂ।
ਜਾ।
ਉਹ ਬਾਕੀ ਮੈਂ।
ਚੱਲ, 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 ਚੱਲ। ਓਹ। ਓਏ, ਚੂੜਿਆ ਹੋ ਗਿਆ, ਰਸਮ ਪੂਰੀ। ਦਿਖਾ ਮਨੀਤ।
ਥਾਲੀ ਦੋ ਬਈ, ਥਾਲੀ ਮੇਰੀ ਚਾਚੀ ਦੀ। ਧੋ ਦੇ ਚੂੜੀਆਂ, ਧੋ ਦੇ, ਧੋ ਦੇ, ਧੋ ਦੇ।
ਧੋਤੀਆਂ, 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 ਬਸ ਧੋਈਆਂ ਨਹੀਂ। Thank you.
Thank you.
Thank you.
Welcome. ਚਾਚੂ, ਮੈਂ ਦੀ ਵੀਡੀਓ ਪਾਉਂਗਾ।
ਨਾ, ਹੱਥ ਨਹੀਂ ਬੁਰੇ ਕਰਨਾ।
ਚੂੜਾ ਆ ਮੈਂ ਨੰਨੂ ਨੂੰ ਗਿਫਟ ਕੀਤਾ ਸੀ, ਨੰਨੂ ਨੇ ਪਾ ਵੀ ਲਿਆ, ਬਹੁਤ ਸੋਹਣਾ ਆਇਆ ਨੰਨੂ ਨੂੰ। ਬਾਕੀ ਆਪਾਂ ਇੱਥੇ ਹੀ ਕਰਦੇ ਹਾਂ ਵਲੌਗ the and. Okay ਜੀ, bye bye, take care, next video 'ਚ ਮਿਲਦੇ ਹਾਂ ਤੁਹਾਨੂੰ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ ਤੇ bye bye.
Bye bye. Bye bye.
Bye bye.
Bye bye.